ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਚਰਨ ਸਿੰਘ ਸ਼ਹੀਦ ਬਾਰੇ। ਸਭ ਤੋਂ ਪਹਿਲਾਂ ਦੇਖਦੇ ਹਾਂ ਇਹਨਾਂ ਦਾ ਜਨਮ। ਜਨਮ ਹੋਇਆ ਇਹਨਾਂ ਦਾ ਅਠਾਰਾਂ ਮਾਰਚ ਉੱਨੀ ਸੌ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ, ਸਥਾਨ ਮਤਲਬ ਅੰਮ੍ਰਿਤਸਰ ਵਿਖੇ ਹੋਇਆ। ਪਿਤਾ ਜੀ ਦਾ ਨਾਮ ਸੀ ਸੂਬਾ ਸਿੰਘ, ਮਾਤਾ ਜੀ ਦਾ ਨਾਮ ਸ਼ਿਵ ਕੌਰ ਤੇ ਮੌਤ ਹੋਈ ਇਹਨਾਂ ਦੀ ਚੌਦਾਂ ਅਗਸਤ ਉੱਨੀ ਸੌ ਪੈਂਤੀ ਈਸਵੀ ਨੂੰ। ਹੁਣ ਸਭ ਤੋਂ ਪਹਿਲਾਂ ਦੇਖਦੇ ਹਾਂ, ਇਹਨਾਂ ਨੂੰ ਕਹਿੰਦੇ ਆਧੁਨਿਕ ਪੰਜਾਬੀ ਕਾਵਿ ਦੀ ਹਾਸ ਰਸੀ ਕਾਵਿ ਧਾਰਾ ਦਾ ਮੋਢੀ ਕਿਹਾ ਜਾਂਦਾ ਹੈ। ਤੇ ਇਹਨਾਂ ਨੇ ਸਭ ਤੋਂ ਪਹਿਲਾਂ ਕਵਿਤਾਵਾਂ ਵਿੱਚ ਸੁਥਰਾ ਤੇ ਵਾਰਤਕ ਵਿੱਚ ਬਾਬਾ ਵਰਿਆਮ ਜਿਹੜਾ ਉਪਨਾਮ ਵਰਤਿਆ। ਸਾਰੀ ਉਮਰ ਇਹਨਾਂ ਨੇ ਪ੍ਰੈਸ ਨਾਲ ਜੁੜੇ ਰਹੇ ਤੇ ਇਹ ਇਹ ਜਿਹੜੇ ਆ ਪਟਿਆਲਾ ਰਿਆਸਤ ਦੇ ਰਾਜ ਕਵੀ ਵੀ ਰਹੇ ਉੱਨੀ ਸੌ ਗਿਆਰਾਂ ਈਸਵੀ ਤੱਕ। ਉੱਨੀ ਸੌ ਛੱਬੀ ਈਸਵੀ ਵਿੱਚ ਪੰਜਾਬੀ ਦਾ ਪਹਿਲਾ ਹਫ਼ਤਾਵਾਰੀ ਰਸਾਲਾ ਮੌਜੀ ਸ਼ੁਰੂ ਕੀਤਾ। ਬਹੁਤ ਇੰਪੋਰਟੈਂਟ ਹੈ, ਯਾਦ ਰੱਖ ਲੈਣਾ ਕਿ ਹਫ਼ਤਾਵਾਰੀ ਰਸਾਲਾ ਜਿਹੜਾ ਮੌਜੀ ਆ ਕਦੋਂ ਸ਼ੁਰੂ ਕੀਤਾ? ਉੱਨੀ ਸੌ ਛੱਬੀ ਈਸਵੀ ਵਿੱਚ। ਹੈ ਕਿਹਦਾ? ਸਰਦਾਰ ਚਰਨ ਸਿੰਘ ਸ਼ਹੀਦ ਦਾ। ਉੱਨੀ ਸੌ ਛੇ ਈਸਵੀ ਵਿੱਚ ਭਾਈ ਵੀਰ ਸਿੰਘ ਦੇ ਅਖਬਾਰ ਖਾਲਸਾ ਸਮਾਚਾਰ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਤੇ ਉੱਨੀ ਸੌ ਗਿਆਰਾਂ ਈਸਵੀ ਵਿੱਚ ਸ਼ਹੀਦ ਨਾਮ ਦਾ ਇਹਨਾਂ ਨੇ ਅਖਬਾਰ ਕੱਢਿਆ ਸੀਗਾ, ਇਹਦੇ ਕਰਕੇ ਇਹਨਾਂ ਦਾ ਨਾਮ ਪਿੱਛੇ ਸ਼ਹੀਦ ਪੈਣ ਲੱਗ ਪਿਆ ਸੀਗਾ। ਉੱਨੀ ਸੌ ਬਾਈ ਈਸਵੀ ਵਿੱਚ ਜਥੇਦਾਰ ਰੋਜ਼ਾਨਾ ਅਖਬਾਰ ਅਤੇ ਮਾਸਿਕ ਪੱਤਰ ਹੰਸ ਵੀ ਇਹਨਾਂ ਨੇ ਪ੍ਰਕਾਸ਼ਿਤ ਕੀਤੇ। ਜੇ ਭਾਸ਼ਾ ਦੀ ਗੱਲ ਕਰੀਏ ਤਾਂ ਇਹਨਾਂ ਦੀ ਸਰਲ, ਠੇਠ ਤੇ ਮੁਹਾਵਰੇਦਾਰ ਭਾਸ਼ਾ ਸੀਗੀ ਤੇ ਸ਼ੈਲੀ ਇਹਨਾਂ ਦੀ ਵਿਅੰਗਾਤਮਕ ਸੀਗੀ। ਤੇ ਇਹਨਾਂ ਨੇ ਜਿਹੜਾ ਕਹਿੰਦੇ ਗੰਭੀਰ ਮੁੱਦਿਆਂ ਉੱਤੇ ਸ਼ਹੀਦ ਉਪਨਾਮ ਹੇਠ ਜਿਹੜੀਆਂ ਕਵਿਤਾਵਾਂ ਰਚੀਆਂ। ਤੇ ਮੈਂ ਤੁਹਾਨੂੰ ਪਹਿਲੇ ਦੱਸ ਚੁੱਕੀ ਹਾਂ ਕਿ ਇਹਨਾਂ ਦੇ ਨਾਮ ਦੇ ਪਿੱਛੇ ਜਿਹੜਾ ਸ਼ਹੀਦ ਸ਼ਬਦ ਆ, ਉਹ ਸ਼ਹੀਦ ਨਾਮ ਦਾ ਪਰਚਾ ਕੱਢਣ ਲੱਗ ਕਰਕੇ ਲੱਗਾ ਸੀਗਾ। ਤੇ ਇਹਨਾਂ ਨੇ ਬਾਲ ਸਭਾਵਾਂ ਦਾ ਵੀ ਗਠਨ ਕੀਤਾ ਹੈ। ਤੇ ਇਹਨਾਂ ਨੇ ਜਿਹੜੀਆਂ ਕਵਿ ਇਹਨਾਂ ਨੂੰ ਹਾਸ ਰਸੀ ਕਵੀ ਕਿਹਾ ਜਾਂਦਾ ਕਿਉਂਕਿ ਇਹਨਾਂ ਨੇ ਜਿਹੜੀਆਂ ਕਵਿਤਾਵਾਂ ਹਾਸ ਰਸ ਨਾਲ ਭਰਪੂਰ ਕਵਿਤਾਵਾਂ ਦੀ ਰਚਨਾ ਕੀਤੀ, ਪਰ ਉਹ ਸਿੱਖਿਆਦਾਇਕ ਕਵਿਤਾਵਾਂ ਸੀਗੀਆਂ, ਠੀਕ ਹੈ। ਤੇ ਇਹਨਾਂ ਨੇ ਕਵੀ ਸੀਗੇ, ਨਾਵਲਕਾਰ ਸੀ ਤੇ ਲੇਖਕ ਵੀ ਸੀ, ਮਤਲਬ ਇਹਨਾਂ ਨੇ ਨਾਵਲ ਵੀ ਲਿਖੇ ਆ। ਉੱਨੀ ਸੌ ਇਕੱਤੀ ਈਸਵੀ ਵਿੱਚ ਨਵੀਂ ਸਥਾਪਿਤ ਕੇਂਦਰੀ ਪੰਜਾਬੀ ਸਭਾ ਦੇ ਪ੍ਰਧਾਨ ਬਣੇ। ਉਹ ਮੈਂ ਪਹਿਲੇ ਦੱਸ ਚੁੱਕੀ ਕਿ ਇਹਨਾਂ ਨੂੰ ਹਾਸ ਰਸ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਤੇ ਇਹਨਾਂ ਨੇ ਕਈ ਵਿਅੰਗਾਤਮਕ ਲੇਖ ਜਿਹੜੇ ਬਾਬਾ ਵਰਿਆਮ ਨਾਂ ਹੇਠ ਜਿਹੜਾ ਆ ਬਹੁਤ ਲੰਬਾ ਸਮਾਂ ਇਹਨਾਂ ਦੇ ਅਖਬਾਰ ਵਿੱਚ ਛਪਦੇ ਰਹੇ। ਉੱਨੀ ਸੌ ਤੇਈ ਚੌਵੀ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਫਰੀ ਬੀੜ ਇਹਨਾਂ ਨੇ ਛਾਪੀ ਸੀ। ਹੁਣ ਗੱਲ ਕਰਦੇ ਹਾਂ ਇਹਨਾਂ ਦੀ ਰਚਨਾਵਾਂ ਦੀ। ਸਭ ਤੋਂ ਪਹਿਲਾਂ ਬਾਦਸ਼ਾਹੀ ਆ ਉੱਨੀ ਸੌ ਬੱਤੀ ਈਸਵੀ ਵਿੱਚ, ਬੇਪਰਵਾਹੀ ਆ ਉੱਨੀ ਸੌ ਪਚਵੰਜਾ ਈਸਵੀ ਵਿੱਚ, ਅਰਸ਼ੀ ਕਿੰਗਰੇ ਉੱਨੀ ਸੌ ਪੈਂਤੀ ਈਸਵੀ, ਰਾਜਸੀ ਹੁਲਾਰੇ, ਇਸ਼ਕ ਮੁਸ਼ਕ ਉੱਨੀ ਸੌ ਚੁਰੰਜਾ ਈਸਵੀ, ਸ਼੍ਰੀ ਪ੍ਰਤਾਪ ਉਦੇ ਉੱਨੀ ਸੌ ਉੱਨੀ ਈਸਵੀ, ਸ਼ਹਿਨਾਈਆਂ, ਫੈਸ਼ਨਦਾਰ ਵਹੁਟੀ, ਦਿਲ ਦੇ ਪੁਆੜੇ, ਰਾਜਸੀ ਹੁਲਾਰੇ ਟੂ, ਢਲਕਦੇ ਅੱਥਰੂ, ਅੱਜ ਕੱਲ੍ਹ ਦੇ ਲੀਡਰ, ਅਮੀਰ ਦਾ ਬੰਗਲਾ ਤੇ ਬੂਟ ਦੀ ਸ਼ਰਾਰਤ। ਕਹਾਣੀਆਂ ਦੀ ਗੱਲ ਕਰੀਏ, ਹੱਸਦੇ ਹੰਝੂ, ਸੁਆਦ ਦੇ ਟੋਕਰੇ, ਹਾਸੇ ਦੀ ਵਰਖਾ, ਜਗਤ ਤਮਾਸ਼ਾ ਤੇ ਟਕੋਰਾਂ। ਨਾਵਲ ਕਿਹੜੇ ਕਿਹੜੇ ਲਿਖੇ ਇਹਨਾਂ ਨੇ? ਸ਼ਾਮ ਸੁੰਦਰ, ਦਲੇਰ ਕੌਰ ਦੇ ਦੋ ਭਾਗ, ਚੰਚਲ ਮੂਰਤੀ, ਰਣਜੀਤ ਕੌਰ, ਦੋ ਵਹੁਟੀਆਂ ਤੇ ਗ੍ਰਿਹਸਤ ਦੀ ਬੇਤੀ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਦਸ਼ਾਹੀ ਕਾਵਿ ਸੰਗ੍ਰਹਿ ਦੀ, ਜਿਹੜਾ ਉੱਨੀ ਸੌ ਬੱਤੀ ਈਸਵੀ ਵਿੱਚ ਲਿਖਿਆ ਇਹਨਾਂ ਨੇ। ਇਹ ਸਭ ਤੋਂ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀਗਾ। ਇਹਦੇ ਵਿੱਚ ਇੱਕ ਸੌ ਇੱਕ ਕਵਿਤਾਵਾਂ ਆ ਤੇ ਮੁੱਖ ਬੰਦ ਦੀ ਗੱਲ ਕਰੀਏ ਤਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖਿਆ ਤੇ ਜਾਣ ਪਛਾਣ ਜਿਹੜੀ ਇਹਦੀ ਲਿਖੀ ਹੈ ਧਨੀ ਰਾਮ ਚਾਤ੍ਰਿਕ ਤੇ ਚਰਨ ਸਿੰਘ ਸ਼ਹੀਦ ਨੇ, ਇਹਨਾਂ ਦੋਨਾਂ ਨੇ ਰਲ ਕੇ ਲਿਖੀ। ਕਵਿਤਾਵਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ? ਮੇਰੀ ਕਲਮ, ਘਰ ਦੀ ਮਾਲਿਕਾ ਦੀ ਜੁੱਤੀ, ਸਹੁਰੇ ਘਰ ਜਵਾਈ ਆਦਿ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇਸ਼ਕ ਮੁਸ਼ਕ ਦੀ, ਜੋ ਕਿ ਉੱਨੀ ਸੌ ਚੁਰੰਜਾ ਈਸਵੀ ਵਿੱਚ ਲਿਖੀ। ਇਹਦੇ ਵਿੱਚ ਤੇਈ ਕਵਿਤਾਵਾਂ ਆ ਤੇ ਆਫਟਰ ਆਲ ਬਣ ਗਏ ਕਵਿਤਾ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਆ। ਦਿਲ ਦੇ ਪੁਆੜੇ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਅਠਾਰਾਂ ਕਵਿਤਾਵਾਂ ਆ। ਪਿਆਰੀ, ਦਿਲ ਸੰਭਾਲ, ਪੁਆੜਿਆਂ ਦੀ ਜੜ੍ਹ, ਫੁੱਲਾਂ ਕੋਲੋਂ ਲੰਘਦਿਆਂ ਸੜ ਗਏ ਸਾਵੇ ਤੇ ਮੇਰਾ ਦਿਲ, ਇਹਦੇ ਵਿੱਚ ਇਹ ਵਾਲੀਆਂ ਕਵਿਤਾਵਾਂ ਆ। ਫੈਸ਼ਨਦਾਰ ਵਹੁਟੀ ਦੇ ਵਿੱਚ ਚੁਤਾਲੀ ਕਵਿਤਾਵਾਂ ਆ ਤੇ ਫੈਸ਼ਨ ਦੀ ਗੁਲਾਮੀ ਤੋਂ ਬਚਣ ਵਾਸਤੇ ਇਹਦੇ ਵਿੱਚ ਹਦਾਇਤਾਂ ਦਿੱਤੀਆਂ ਗਈਆਂ ਆ। ਮੌਜੀ ਅਖਬਾਰ ਵਿੱਚ ਵੀ ਇਹਨਾਂ ਦੀਆਂ ਜਿਹੜੀਆਂ ਇਹ ਜਿਹੜੀ ਫੈਸ਼ਨਦਾਰ ਵਹੁਟੀ ਦੀਆਂ ਕਵਿਤਾਵਾਂ ਆ, ਮੌਜੀ ਅਖਬਾਰ ਵਿੱਚ ਵੀ ਪ੍ਰਕਾਸ਼ਿਤ ਹੋਈਆਂ ਰਹੀਆਂ ਬਹੁਤ ਚਿਰ। ਕਵਿਤਾਵਾਂ ਦੀ ਗੱਲ ਕਰੀਏ ਤੇ ਇੱਕ ਪਿਆਲਾ, ਗਲਤ ਫਹਿਮੀਆਂ, ਪਹਿਲ, ਅਬਲਾ ਦਾ ਬਲ, ਪਾਣੀ, ਸਮੱਸਿਆ ਆਦਿ ਇਹਨਾਂ ਦੀਆਂ ਇੰਪੋਰਟੈਂਟ ਕਵਿਤਾਵਾਂ ਆ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।